ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਗੋਬਿੰਦ ਸਿੰਘ ਜੀ। ਸਾਈਂ ਭੀਖਣ ਸ਼ਾਹ ਜੀ ਇੱਕ ਰੱਬ ਨੂੰ ਪਹੁੰਚੇ ਹੋਏ ਪੀਰ ਸਨ। ਜਿਸ ਸਮੇਂ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਦਾ ਜਨਮ ਹੋਇਆ, ਉਸ ਵੇਲੇ ਸਾਈਂ ਜੀ ਰੱਬ ਦੀ ਯਾਦ ਵਿੱਚ ਬੈਠੇ ਹੋਏ ਸਨ। ਉਹਨਾਂ ਨੇ ਅਨੁਭਵ ਕੀਤਾ ਕਿ ਅਚਾਨਕ ਹੀ ਪੂਰਬ ਦਿਸ਼ਾ ਵੱਲੋਂ ਉਹਨਾਂ ਨੂੰ ਕੋਈ ਰੋਸ਼ਨੀ ਦਿਸੀ। ਸਾਈਂ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖਿਆ, ਇਸ ਦਿਸ਼ਾ ਵਿੱਚ ਕੋਈ ਮਹਾਂਪੁਰਸ਼ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਲਾ ਪੈਦਾ ਹੋਇਆ ਹੈ। ਇਸ ਗੱਲ ਨੂੰ ਵਿਚਾਰ ਕੇ ਸਾਈਂ ਜੀ ਪੂਰਬ ਦਿਸ਼ਾ ਵੱਲ ਖੜ੍ਹੇ ਹੋ ਗਏ। ਅੱਖਾਂ ਮੀਟ ਕੇ ਤੇ ਦੋਵੇਂ ਹੱਥ ਜੋੜ ਕੇ ਬੜੇ ਸਤਿਕਾਰ ਨਾਲ ਸਿਜਦਾ ਕੀਤਾ ਤੇ ਦੁਆ ਪੜ੍ਹੀ। ਸਾਈਂ ਜੀ ਇੰਨੇ ਪ੍ਰੇਮ ਵਿੱਚ ਭਿੱਜ ਗਏ ਕਿ ਉਹਨਾਂ ਦੀਆਂ ਅੱਖਾਂ ਵਿੱਚੋਂ ਬਿਰਹੋਂ ਦਾ ਨੀਰ ਚੱਲ ਪਿਆ। ਸਾਈਂ ਜੀ ਦੇ ਚੇਲਿਆਂ ਨੇ ਇਹ ਕੌਤਕ ਵੇਖ ਕੇ ਬੜੀ ਹੈਰਾਨਗੀ ਨਾਲ ਪੀਰ ਜੀ ਤੋਂ ਪੁੱਛਿਆ, ਅੱਜ ਤੁਸਾਂ ਪੂਰਬ ਦਿਸ਼ਾ ਵਿੱਚ ਕਿਸ ਨੂੰ ਸਿਜਦਾ ਕੀਤਾ ਹੈ? ਪੂਰਬ ਦਿਸ਼ਾ ਹਿੰਦੂ ਸੂਰਜ ਨੂੰ ਪੂਜਣ ਵਾਸਤੇ ਸਿਰ ਨਿਵਾਉਂਦੇ ਤੇ ਨਮਸਕਾਰ ਕਰਦੇ ਹਨ, ਪਰ ਅੱਜ ਤੁਸਾਂ ਇਹ ਨਵੀਂ ਗੱਲ ਕਿਉਂ ਕੀਤੀ ਹੈ? ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ। ਮੁਰੀਦਾਂ ਪਾਸੋਂ ਇਹ ਗੱਲ ਸੁਣ ਕੇ ਸਾਈਂ ਜੀ ਕਹਿਣ ਲੱਗੇ, ਸੁਣੋ ਬਰਖੁਰਦਾਰੋ, ਮੈਂ ਪੂਰਬ ਦਿਸ਼ਾ ਨੂੰ ਮੂੰਹ ਕਰਕੇ ਅੱਜ ਇਸ ਕਰਕੇ ਸਿਜਦਾ ਕੀਤਾ ਹੈ ਕਿਉਂਕਿ ਅੱਜ ਦੀਨ ਤੇ ਦੁਨੀ ਦਾ ਮਾਲਕ ਮਨੁੱਖਾ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ। ਇਹ ਖੁਦਾ ਦਾ ਆਪਣਾ ਰੂਪ ਹੈ। ਮੈਂ ਉਸ ਨੂੰ ਸਿਜਦਾ ਕੀਤਾ ਹੈ। ਉਹਨਾਂ ਦੇ ਦਰਸ਼ਨ ਵਾਸਤੇ ਮੈਂ ਛੇਤੀ ਹੀ ਪਟਨੇ ਜਾਣਾ ਚਾਹੁੰਦਾ ਹਾਂ। ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਤਾਂ ਤਿਆਰ ਹੋ ਜਾਓ। ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਪੀਰ ਜੀ ਪਟਨੇ ਵੱਲ ਚੱਲ ਪਏ। ਮਹੀਨੇ ਪਿੱਛੋਂ ਚੱਲਦੇ ਚੱਲਦੇ ਸਾਈਂ ਜੀ ਪਟਨੇ ਦੀ ਜੂਹ ਵਿੱਚ ਪਹੁੰਚੇ ਤਾਂ ਕੀ ਵੇਖਦੇ ਹਨ ਕਿ ਜਿੱਧਰ ਕਿੱਧਰ ਹਰੇ ਭਰੇ ਬਾਗ ਲਹਿ ਲਹਾ ਝੂਮ ਰਹੇ ਹਨ। ਇਉਂ ਜਾਪਦਾ ਹੈ ਕਿ ਜਿਵੇਂ ਖੁਸ਼ੀ ਵਿੱਚ ਸਾਰੀ ਬਨਸਪਤੀ ਦੇ ਬ੍ਰਿਛ ਇੱਕ ਦੂਜੇ ਨੂੰ ਝੁੱਕ ਝੁੱਕ ਕੇ ਆਪਣੀ ਖੁਸ਼ੀ ਪ੍ਰਗਟ ਕਰ ਰਹੇ ਹੋਣ। ਪੁੱਛਦੇ ਪੁਛਾਉਂਦੇ ਸਾਈਂ ਜੀ ਉਸ ਦਰਵਾਜ਼ੇ ਅੱਗੇ ਪੁੱਜ ਗਏ ਜਿੱਥੇ ਸਿੱਖ ਸੰਗਤਾਂ ਦੀ ਬੜੀ ਭੀੜ ਲੱਗੀ ਹੋਈ ਸੀ। ਗੁਰੂ ਜੀ ਦਾ ਇਹੀ ਘਰ ਹੈ ਜਿੱਥੇ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੇ ਜਨਮ ਲਿਆ ਹੈ। ਇਹ ਪਤਾ ਕਰਕੇ ਸਾਈਂ ਜੀ ਇੱਕ ਪਾਸੇ ਬੈਠ ਗਏ। ਕੁਝ ਸਮੇਂ ਪਿੱਛੋਂ ਪੁੱਛਗਿੱਛ ਕਰਕੇ ਸਾਈਂ ਜੀ ਨੇ ਮਾਮਾ ਕਿਰਪਾਲ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਦੇਸ਼ ਪੰਜਾਬ ਤੋਂ ਕੇਵਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਕਿਰਪਾ ਕਰਕੇ ਸਾਡੇ ਮਨ ਦੀ ਇਹ ਮੁਰਾਦ ਪੂਰੀ ਕੀਤੀ ਜਾਵੇ। ਪੀਰ ਜੀ ਦੀ ਇਹ ਇੱਛਾ ਜਦ ਕਿਰਪਾਲ ਦਾਸ ਜੀ ਨੇ ਅੰਦਰ ਜਾ ਕੇ ਮਾਤਾ ਜੀ ਨੂੰ ਪ੍ਰਗਟ ਕੀਤੀ ਤਾਂ ਮਾਤਾ ਜੀ ਬੜਾ ਡਰ ਗਏ ਕਿ ਕੀ ਪਤਾ ਇਹ ਕੋਈ ਔਰੰਗਜ਼ੇਬ ਦਾ ਭੇਜਿਆ ਹੋਇਆ ਹੀ ਨਾ ਹੋਵੇ। ਜੇ ਉਸ ਜ਼ਾਲਮ ਨੂੰ ਪਤਾ ਲੱਗ ਗਿਆ ਤਾਂ ਕੀ ਪਤਾ ਉਹ ਸਾਨੂੰ ਦਿੱਲੀ ਹੀ ਨਾ ਸੱਦ ਲਵੇ। ਸ਼੍ਰੀ ਹਰਿਕ੍ਰਿਸ਼ਨ ਜੀ ਜੋ ਅਜੇ ਬਾਲਕ ਅਵਸਥਾ ਵਿੱਚ ਸਨ, ਉਹਨਾਂ ਨੂੰ ਵੀ ਇਸ ਅਹੰਕਾਰੀ ਨੌਰੰਗੇ ਨੇ ਦਿੱਲੀ ਸੱਦ ਲਿਆ ਸੀ, ਪਰ ਉਹਨਾਂ ਨੇ ਪ੍ਰਣ ਲਿਆ ਸੀ ਕਿ ਅਸਾਂ ਇਸ ਜ਼ਾਲਮ ਨੌਰੰਗੇ ਦੇ ਮੱਥੇ ਨਹੀਂ ਲੱਗਣਾ। ਆਪਣੇ ਪ੍ਰਣ ਨੂੰ ਪੂਰਾ ਕਰਨ ਵਾਸਤੇ ਹੀ ਉਹਨਾਂ ਨੇ ਸ਼ੀਤਲਾ ਦਾ ਇੱਕ ਕੌਤਕ ਵਰਤਾ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਸਾਰੀਆਂ ਗੱਲਾਂ ਵਿਚਾਰ ਕੇ ਪੀਰ ਜੀ ਨੂੰ ਮਾਮਾ ਕਿਰਪਾਲ ਜੀ ਨੇ ਆਣ ਕੇ ਆਖਿਆ, ਪੀਰ ਜੀ, ਸਾਹਿਬਜ਼ਾਦਾ ਅਜੇ ਬਾਹਰ ਲਿਆਉਣ ਦੇ ਯੋਗ ਨਹੀਂ। ਬੱਚੇ ਦਾ ਸਰੀਰ ਬਹੁਤ ਸੋਹਲ ਹੈ ਤੇ ਬਾਹਰ ਹਵਾ ਬੜੀ ਠੰਡੀ ਤੇਜ਼ ਬਰਫ਼ ਵਰਗੀ ਚੱਲ ਰਹੀ ਹੈ। ਫਿਰ ਜਦ ਤੱਕ ਇਹਨਾਂ ਦੇ ਪਿਤਾ ਗੁਰੂ ਜੀ ਉਹਨਾਂ ਦਾ ਮੂੰਹ ਨਹੀਂ ਵੇਖ ਲੈਂਦੇ, ਤਦ ਤੱਕ ਕਿਸੇ ਵੀ ਪਰਾਏ ਪੁਰਸ਼ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਹੈ। ਇਸ ਕਰਕੇ ਤੁਸੀਂ ਫਿਰ ਕਿਸੇ ਸਮੇਂ ਜਦ ਇਹਨਾਂ ਦੇ ਪਿਤਾ ਜੀ ਆ ਜਾਵਣਗੇ, ਆਉਣ ਦੀ ਖੇਚਲ ਕਰਨੀ। ਸਾਨੂੰ ਵੀ ਤੁਹਾਡੇ ਦਰਸ਼ਨ ਕਰਕੇ ਬੜਾ ਲਾਭ ਹੋਵੇਗਾ। ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਖਾਣ ਪੀਣ ਪਹਿਨਣ ਨੂੰ ਲੈ ਲਵੋ। ਸਾਈਂ ਜੀ ਨੇ ਕਿਹਾ, ਤੁਸੀਂ ਕਿਸੇ ਪ੍ਰਕਾਰ ਦਾ ਡਰ ਨਾ ਕਰੋ। ਇਹ ਖੁਦਾ ਦਾ ਰੂਪ ਅਵਤਾਰ ਹਨ। ਇਹ ਡਰ ਰੂਪੀ ਹਨੇਰੇ ਨੂੰ ਦੂਰ ਕਰਨ ਵਾਲੇ ਦੀਪਕ ਹਨ। ਮੈਂ ਇਹਨਾਂ ਦੇ ਦਰਸ਼ਨ ਕੀਤੇ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੁੰਦਾ। ਚੇਲਿਆਂ ਨਾਲ ਸਵੇਰ ਦੇ ਬੈਠੇ ਸਾਈਂ ਭੀਖਣ ਸ਼ਾਹ ਜੀ ਨੂੰ ਬਿਨਾਂ ਕੁਝ ਖਾਣ ਪੀਣ ਦੇ ਰਾਤ ਪੈ ਗਈ। ਦੂਸਰਾ ਦਿਨ ਚੜ੍ਹ ਆਇਆ। ਪੀਰ ਜੀ ਕਹਿਣ ਲੱਗੇ, ਜੇ ਤੁਸੀਂ ਬਾਲਕ ਦੇ ਦਰਸ਼ਨ ਨਹੀਂ ਕਰਾਓਗੇ ਤਾਂ ਮੈਂ ਬਿਨਾਂ ਅੰਨ ਜਲ ਛਕੇ ਇੱਥੇ ਹੀ ਬੈਠਾ ਰਵਾਂਗਾ। ਇਹ ਪ੍ਰਣ ਮੈਂ ਪਟਨੇ ਵਿੱਚ ਪ੍ਰਵੇਸ਼ ਕਰਨ ਸਮੇਂ ਹੀ ਕਰ ਲਿਆ ਸੀ। ਅਸੀਂ ਪੰਜਾਬ ਦੇਸ਼ ਤੋਂ ਕੇਵਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ ਤੇ ਦਰਸ਼ਨ ਕਰਕੇ ਹੀ ਵਾਪਸ ਜਾਵਾਂਗੇ। ਸਾਈਂ ਭੀਖਣ ਸ਼ਾਹ ਜੀ ਦਾ ਇੰਨਾ ਦ੍ਰਿੜ ਨਿਸ਼ਚਾ ਵੇਖ ਕੇ ਮਾਤਾ ਜੀ ਤੇ ਸਾਰਾ ਪਰਿਵਾਰ ਸਾਹਿਬਜ਼ਾਦੇ ਦੇ ਦਰਸ਼ਨ ਕਰਵਾਉਣ ਲਈ ਸਹਿਮਤ ਹੋ ਗਿਆ। ਸੇਵਾਦਾਰਾਂ ਨੂੰ ਆਗਿਆ ਕਰਕੇ ਸੋਹਣਾ ਫਰਸ਼ ਗੁਲਾਬ ਗਲੀਚਿਆਂ ਨਾਲ ਸਜਾਇਆ ਗਿਆ। ਸੰਗਤਾਂ ਇਕੱਤਰ ਹੋ ਗਈਆਂ। ਰਬਾਬੀਆਂ ਨੇ ਕੀਰਤਨ ਕਰਨਾ ਆਰੰਭ ਕਰ ਦਿੱਤਾ। ਇਸ ਤਰ੍ਹਾਂ ਅੰਦਰ ਬਾਹਰ ਗਹਿਮਾ ਗਹਿਮ ਹੋ ਰਹੀ ਸੀ। ਮਾਮਾ ਕਿਰਪਾਲ ਦਾਸ ਜੀ ਸਾਹਿਬਜ਼ਾਦੇ ਨੂੰ ਆਪਣੇ ਦੋਹਾਂ ਹੱਥਾਂ ਤੇ ਚੁੱਕ ਕੇ ਦੀਵਾਨ ਵਿੱਚ ਲੈ ਆਏ। ਸਾਈਂ ਭੀਖਣ ਸ਼ਾਹ ਜੀ ਨੂੰ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਖਬਰ ਦਿੱਤੀ। ਭੀਖਣ ਸ਼ਾਹ ਜੀ ਦਰਸ਼ਨ ਦੀ ਆਗਿਆ ਪਾ ਕੇ ਬੜੇ ਪ੍ਰਸੰਨ ਹੋਏ ਤੇ ਉਹਨਾਂ ਸਾਹਿਬਜ਼ਾਦੇ ਦੀ ਪ੍ਰੀਖਿਆ ਕਰਨ ਵਾਸਤੇ ਦੋ ਕੁੱਜੀਆਂ ਲੈ ਲਈਆਂ, ਇੱਕ ਵਿੱਚ ਪਾਣੀ ਤੇ ਦੂਜੀ ਵਿੱਚ ਦੁੱਧ ਪਾ ਲਿਆ। ਸੰਗਤਾਂ ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਭੇਟਾ ਅਰਦਾਸ ਕਰਵਾਉਂਦੀਆਂ ਜਾ ਰਹੀਆਂ ਸਨ। ਭੀਖਣ ਸ਼ਾਹ ਜੀ ਵੀ ਸਾਹਿਬਜ਼ਾਦੇ ਪਾਸ ਆਣ ਕੇ ਹੱਥ ਜੋੜ ਕੇ ਖੜ੍ਹੇ ਹੋ ਗਏ ਤੇ ਅਰਦਾਸ ਕੀਤੀ ਕਿ ਹੇ ਪੀਰਾਂ ਦੇ ਪੀਰ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਇਹ ਗੱਲ ਕਹਿ ਕੇ ਸਾਈਂ ਜੀ ਨੇ ਸਾਹਿਬਜ਼ਾਦੇ ਦੇ ਪੈਰਾਂ ਤੇ ਨਮਸਕਾਰ ਕੀਤੀ ਤੇ ਦੁੱਧ ਤੇ ਪਾਣੀ ਵਾਲੀਆਂ ਦੋਵੇਂ ਕੁੱਜੀਆਂ ਦੋਹਾਂ ਹੱਥਾਂ ਤੇ ਰੱਖ ਕੇ ਸਾਹਿਬਜ਼ਾਦੇ ਦੇ ਕੋਲ ਕੀਤੀਆਂ। ਸਾਹਿਬਜ਼ਾਦੇ ਨੇ ਆਪਣੇ ਪਵਿੱਤਰ ਹੱਥ ਦੋਹਾਂ ਕੁੱਜੀਆਂ ਤੇ ਲਾ ਦਿੱਤੇ। ਸਾਈਂ ਜੀ ਨੇ ਫਿਰ ਸਾਹਿਬਜ਼ਾਦੇ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਕਿਹਾ, ਧੰਨ ਭਾਗ, ਮੇਰੀ ਮਨੋਕਾਮਨਾ ਪੂਰੀ ਹੋਈ। ਜਦ ਇਹ ਕੁੱਜੀਆਂ ਵਾਲਾ ਕੌਤਕ ਸਾਈਂ ਭੀਖਣ ਸ਼ਾਹ ਜੀ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ, ਮੈਂ ਪ੍ਰੀਖਿਆ ਕੀਤੀ ਸੀ ਕਿ ਇਹ ਹਿੰਦੂ ਮਜ਼ਹਬ ਦੇ ਪੱਖੀ ਹੋਣਗੇ ਜਾਂ ਮੁਸਲਮਾਨ ਮਜ਼ਹਬ ਦੇ, ਪਰ ਇਹਨਾਂ ਨੇ ਨਿਰਣਾ ਕਰ ਦਿੱਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਮਜ਼ਹਬ ਹੀ ਇੱਕੋ ਜਿਹੇ ਹਨ। ਇਸ ਤਰ੍ਹਾਂ ਸਾਈਂ ਭੀਖਣ ਸ਼ਾਹ ਜੀ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਪ੍ਰਸੰਨ ਹੋਏ ਤੇ ਆਪਣੇ ਚੇਲਿਆਂ ਸਹਿਤ ਵਾਪਸ ਆ ਗਏ।